10 ਜੇ 17 ਐਮਐਲਏ, ਜਿੱਥੇ 40, 50, 60 ਐਮਐਲਏ ਸੀ, ਉੱਥੇ ਚਲੋ 30 ਰਹਿ ਜਾਂਦੇ, 30 ਦੇ ਬਜਾਏ 17 ਰਹਿ ਜਾਂਦੇ, ਹੁਣ ਤਾਂ ਰਹਿ ਹੀ ਇੱਕ ਗਿਆ। ਇਹ ਕਰਕੇ ਮੈਂ ਘਾਟਾ ਨਹੀਂ, ਮੈਂ ਤਾਂ ਖਤਮ ਹੀ ਹੋ ਗਿਆ। ਇੱਕ ਤਾਂ ਹੁੰਦਾ ਘਾਟਾ ਪੈਣਾ, ਇੱਕ ਹੁੰਦਾ ਫਿਨਿਸ਼ ਹੋ ਜਾਣਾ। ਅੱਜ ਅਕਾਲੀ ਦਲ ਫਿਨਿਸ਼ ਹੋਣ ਤੇ ਆ ਗਿਆ। ਇਲੈਕਸ਼ਨ ਲੜਾਂਗੇ ਵੀ, ਜਿੱਤਾਂਗੇ ਵੀ। ਪਾਰਟੀ ਨੇ ਕੋਈ ਨਾ ਕੋਈ ਸੋਚ ਕੇ ਮੈਨੂੰ ਜੁਆਇਨ ਕਰਾਇਆ। ਪਾਰਟੀ ਜੁਆਇਨ ਕੀਤੀ ਵੀ ਲੋਕ ਕਹਿੰਦੇ ਆ ਵੀ ਹਰ ਮੁੱਦੇ ਤੇ ਜੇ ਲੜਾਈ ਲੜੇਗੀ ਜਾਂ ਆਉਣ ਵਾਲੇ ਸਮੇਂ 'ਚ ਦੇਸ਼ ਦਾ ਸੁਧਾਰ ਹੋ ਸਕਦਾ, ਪੰਜਾਬ ਦਾ ਸੁਧਾਰ ਹੋ ਸਕਦਾ, ਤੇ ਕਾਂਗਰਸ ਪਾਰਟੀ। ਤਰ੍ਹਾਂ ਕੇ ਨਹੀਂ ਕੋਈ ਆਇਆ ਵੀ ਮੈਂ ਟਿਕਟ ਹੀ ਲੈਣੀ ਆ। ਮੈਂ ਪਾਰਟੀ ਬਿਲਕੁਲ ਨਹੀਂ, ਉਹਨਾਂ ਨੇ ਗੱਲ ਜ਼ਰੂਰ ਕੀਤੀ ਵੀ ਤੁਹਾਡੀ ਲੋੜ ਆ ਸਾਨੂੰ ਮੁਕੇਰੀਆਂ 'ਚ।
ਜੁੜੇ ਹੋ Punjab Nation News ਦੇ ਨਾਲ ਤੇ ਮੈਂ ਹਾਂ ਜਸਬੀਰ ਸਿੰਘ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਵਿੱਚ। ਦੱਸ ਦਈਏ, ਬੀਤੇ ਇੱਕ ਦੋ ਦਿਨਾਂ ਨੂੰ ਲੈ ਕੇ ਮੁਕੇਰੀਆਂ ਦੇ ਹਲਕੇ ਦੇ ਵਿੱਚ ਰਾਜਨੀਤੀ ਨੂੰ ਲੈ ਕੇ ਬੜੀਆਂ ਚਰਚਾਵਾਂ ਹੋ ਰਹੀਆਂ ਨੇ ਔਰ ਇਸੇ ਮੁੱਦੇ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ ਸਰਬਜੋਤ ਸਿੰਘ ਸਾਬੀ, ਜਿਨ੍ਹਾਂ ਨੇ ਬੀਤੇ ਦਿਨ ਹੀ ਕਾਂਗਰਸ ਪਾਰਟੀ ਇਹ ਜੁਆਇਨ ਕੀਤੀ ਹੈ। ਪਹਿਲੇ ਤਾਂ ਬਹੁਤ ਸਵਾਗਤ ਤੁਹਾਡਾ ਜੀ।
ਮਿਹਰਬਾਨੀ ਜੀ, ਮਿਹਰਬਾਨੀ।
ਤੇ ਸਾਬੀ ਜੀ, ਅਕਾਲੀ ਦਲ ਛੱਡ ਕੇ ਤੁਸੀਂ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ, ਇਹ ਕੀ ਕਾਰਨ ਰਿਹਾ?
ਦੇਖੋ, ਮੈਂ 2022 ਦੇ ਵਿੱਚ ਇਸ ਹਲਕੇ ਦੇ ਵਿੱਚੋਂ ਐਮਐਲਏ ਦੀ ਇਲੈਕਸ਼ਨ ਲੜੀ। ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਰਲ ਕੇ ਲੜਦੇ ਸੀ ਤੇ ਅਕਾਲੀ ਦਲ ਨਾਲ, ਬੀਜੇਪੀ ਨਾਲ ਸਾਡਾ ਅਲਾਇੰਸ ਟੁੱਟ ਗਿਆ, ਕਿਉਂਕਿ ਵੈਸੇ ਤਾਂ ਹਾਲਾਤ 2017 ਤੋਂ ਹੀ ਅਕਾਲੀ ਦਲ ਦੇ ਮਾੜੇ ਬਣ ਗਏ ਸੀਗੇ, ਲੋਕ ਐਂਟੀ ਹੋ ਚੁੱਕੇ ਸੀਗੇ। ਪਰ 22 ਤੱਕ ਅਸੀਂ ਸੋਚਦੇ ਸੀ ਸ਼ਾਇਦ ਉਹਨਾਂ ਗਲਤੀਆਂ ਤੋਂ ਕੁਝ ਨਾ ਕੁਝ ਸਿੱਖ ਕੇ ਅਕਾਲੀ ਦਲ ਸਰਵਾਈਵ ਕਰੂ। ਚਲੋ, ਔਖਾ ਟਾਈਮ ਸੀ, ਮੈਂ ਇਲੈਕਸ਼ਨ ਲੜੀ ਵੀ ਉਸ ਟਾਈਮ ਤੇ ਹਾਲਾਤ ਮਾੜੇ ਸੀ ਫਿਰ ਵੀ, ਪਰ ਮੈਂ ਇਸ ਹਲਕੇ ਚੋਂ 29,000 ਵੋਟ ਜਿਹੜੀ ਆ ਉਹ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਖਾਤੇ 'ਚ ਪਾਈ। ਸਭ ਤੋਂ ਵੱਧ ਜ਼ਿਲ੍ਹੇ 'ਚ ਜੇ ਵੋਟ ਪਈ ਆ ਸ਼੍ਰੋਮਣੀ ਅਕਾਲੀ ਦਲ, ਮੁਕੇਰੀਆਂ ਹਲਕੇ 'ਚ ਪਈ ਆ। ਪਰ ਉਸ ਤੋਂ ਬਾਅਦ ਪ੍ਰਧਾਨ ਸਾਹਿਬ ਨਾਲ ਵਿਚਾਰ ਵਟਾਂਦਰੇ ਸਾਂਝੇ ਹੋਏ, ਉਹਨਾਂ ਨੂੰ ਕਿਹਾ ਗਿਆ ਵੀ ਆਪਣਾ ਜਿਹੜਾ ਵੋਟ ਬੈਂਕ, ਜਿਹੜਾ ਅਸਲ ਵੋਟ ਬੈਂਕ, ਜਿਹਨੂੰ ਕਿਸਾਨੀ ਕਹਿੰਦੇ ਆ, ਪੰਥਕ ਕਹਿੰਦੇ ਆ, ਉਹ ਵੋਟ ਬੈਂਕ ਸਾਰੇ ਪਿੰਡ ਮੈਂ ਲੂਜ਼ ਕਰ ਗਿਆ, ਦੂਸਰੇ ਪਿੰਡ ਮੈਂ ਜਿੱਤ ਗਿਆ ਜਿੱਥੇ ਸਾਡੀ ਵੋਟ ਹੀ ਨਹੀਂ ਸੀ। ਇਸ ਕਰਕੇ ਸਾਨੂੰ ਉਹਨਾਂ ਗੱਲਾਂ ਨੂੰ ਮੰਨਣਾ ਚਾਹੀਦਾ, ਜਿਹੜਾ ਸਾਡਾ ਆਪਣਾ ਪਰਸਨਲ ਵੋਟ ਬੈਂਕ ਲੂਜ਼ ਕਰ ਚੁੱਕੇ ਹਾਂ ਆਪਾਂ, ਜਿਹੜਾ ਪਿੱਛੇ ਹਟ ਚੁੱਕਾ, ਉਹਨੂੰ ਅੱਗੇ ਲਿਆਉਣ ਦਾ ਇੱਕੋ ਤਰੀਕਾ ਕਿ ਅਸੀਂ ਮਾਫੀ ਮੰਗੀਏ, ਅਹੁਦੇ ਤੋਂ ਰਿਜ਼ਾਈਨ ਕਰੀਏ ਤੇ ਆਪੇ ਸਾਲ 2 ਸਾਲ ਬਾਅਦ ਨਵੀਂ ਜਦੋਂ ਕੋਈ ਸਿਸਟਮ ਚੱਲੂਗਾ, ਲੋਕ ਸਾਨੂੰ ਆਪੇ ਦੁਬਾਰਾ ਚੂਜ਼ ਕਰ ਲੈਣਗੇ। ਪਰ ਉਹਨਾਂ ਨੇ ਸਾਡੀ ਇਹ ਗੱਲ ਨਹੀਂ ਮੰਨੀ। ਮੈਂ ਪਰਸਨਲ ਕਿਹਾ, ਇਹ ਨਹੀਂ ਹੁੰਦਾ ਵੀ ਕਿਸੇ ਨੇ ਕਿਹਾ, ਮੈਂ ਪਰਸਨਲ ਗੱਲ ਕਰਕੇ ਆਇਆ ਉਹਨਾਂ ਨਾਲ ਜਾ ਕੇ। ਅਤੇ ਉਸ ਤੋਂ ਬਾਅਦ ਚਲੋ ਮੈਂ ਫਿਰ ਮਸਤ ਹੋ ਕੇ ਥੋੜ੍ਹਾ ਥੋੜ੍ਹਾ ਕੰਮ ਕਰਦਾ ਰਿਹਾ ਪਾਰਟੀ 'ਚ। ਫਿਰ ਐਮਪੀ ਦੀ ਇਲੈਕਸ਼ਨ ਆ ਗਈ। ਜਦੋਂ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਆਈ ਆ, ਸਰਦਾਰ ਸੋਹਣ ਸਿੰਘ ਠੰਡਲ ਇੱਥੋਂ ਉਮੀਦਵਾਰ ਦਿੱਤੇ। ਮੈਂ ਬਹੁਤ ਮਿਹਨਤ ਕੀਤੀ, ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਰੈਲੀਆਂ ਕਰਾਈਆਂ, ਬਿਕਰਮ ਮਜੀਠੀਆ ਜੀ ਦੀਆਂ ਰੈਲੀਆਂ ਕਰਾਈਆਂ, ਬਹੁਤ ਵੱਡੇ ਇਕੱਠ ਕੀਤੇ, ਬਹੁਤ ਮਿਹਨਤ ਕੀਤੀ, ਹਰ ਪਿੰਡ ਜਾ ਜਾ ਮਿਹਨਤ ਤੇ ਵੋਟ ਪਈ 9000।
ਆਪਾਂ 29,000 ਤੋਂ 9000 ਤੇ ਆ ਗਏ, 20,000 ਵੋਟ ਸਾਡੀ ਭੱਜ ਗਈ। ਫਿਰ ਮਨ ਨੂੰ ਦੁੱਖ ਲੱਗਾ ਵੀ ਜੇ ਲੋਕ ਵੋਟ ਹੀ ਨਹੀਂ ਸਾਨੂੰ ਪਾ ਰਹੇ, ਲੋਕ ਸਾਡੇ ਨਾਲ ਚੱਲ ਹੀ ਨਹੀਂ ਰਹੇ, ਤਾਂ ਕੰਮ ਕਿੱਦਾਂ ਕਰਨਾ? ਮੈਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਪਿੱਛੇ ਕਰ ਲਿਆ ਵੀ ਇੱਦਾਂ ਕੰਮ ਨਹੀਂ ਚੱਲਣਾ, ਜਿੰਨਾ ਚਿਰ ਤੱਕ ਮਾਫੀ ਨਹੀਂ ਮੰਗਣਗੇ, ਜੇ ਅਕਾਲ ਤਖਤ ਤੇ ਪੇਸ਼ ਹੋ ਗੱਲ ਨਹੀਂ ਕਰਦੇ, ਆਪਣਾ ਸੁਧਾਰ ਨਹੀਂ ਕਰਦੇ, ਮੈਂ ਓਨਾ ਚਿਰ ਐਕਟਿਵ ਨਹੀਂ ਹੋਣਾ। ਮੈਂ ਮਸਤ ਹੋ ਗਿਆ, ਮੈਂ ਥੋੜ੍ਹਾ ਆਪਣੇ ਆਪ ਨੂੰ ਪਿੱਛੇ ਬੈਕ ਤੇ ਕਰ ਲਿਆ। ਤੇ ਮੀਨ ਟਾਈਮ ਚੱਲਦਿਆਂ ਚੱਲਦਿਆਂ ਚਲੋ ਇਹ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਉੱਥੋਂ ਸਜ਼ਾ ਲੱਗੀ, ਸਭ ਕੁਝ ਹੋਇਆ, ਬੜਾ ਕੁਝ ਤੁਹਾਨੂੰ ਸਾਹਮਣੇ ਹੋਇਆ, ਬੜਾ ਵੱਡਾ ਰੌਲਾ ਪੈ ਗਿਆ। ਸਗੋਂ ਉੱਥੇ ਗੱਲ ਮੁਕਾਉਣ ਦੀ ਖਾਤਰ, ਜਿਹੜੀ ਗੱਲ ਮੁੱਕ ਸਕਦੀ ਸੀ, ਅਕਾਲ ਤਖਤ ਸਾਹਿਬ ਨੇ ਜੋ ਹੁਕਮ ਲਾਇਆ, ਆਪਾਂ ਉਹਨੂੰ ਜੇ ਮੰਨ ਲੈਂਦੇ ਤੇ ਸਾਰੀ ਗੱਲ ਹੀ ਮੁੱਕ ਗਈ ਸੀ। ਆਪਾਂ ਗੱਲ ਮੁਕਾਈ ਨਹੀਂ, ਅੱਧੀ ਕੁ ਮਾਫੀ ਮੰਗ, ਜਿਹੜੇ ਹੁਕਮਨਾਮੇ ਆਏ ਉਹ ਮੰਨ ਲਏ, ਅੱਧੇ ਕੁ ਮੰਨੇ ਨਹੀਂ। ਜਦੋਂ ਨਹੀਂ ਮੰਨੇ ਤੇ ਪੰਜਾਬ ਦੀ ਜਨਤਾ ਨੇ ਫਿਰ ਗੁੱਸਾ ਖਾਧਾ। ਪੰਜ ਮੈਂਬਰੀ ਕਮੇਟੀ ਨੇ ਆਪਣੀ ਭਰਤੀ ਸ਼ੁਰੂ ਕਰਤੀ। ਪੰਜਾਬ ਦੋ ਹਿੱਸਿਆਂ 'ਚ ਵੰਡਿਆ ਗਿਆ। ਅੱਧੀ ਲੀਡਰਸ਼ਿਪ ਸਾਡੀ ਪੰਜ ਮੈਂਬਰੀ ਕਮੇਟੀ ਚੱਲ ਗਈ। ਮੇਰੇ ਇੱਥੇ ਹਲਕੇ ਦੇ ਵੀ ਕਾਫੀ ਸੰਗਤ ਪੰਜ ਮੈਂਬਰੀ ਕਮੇਟੀ ਚੱਲ ਗਈ। ਇਹ ਹਾਲਾਤ ਬਣ ਗਏ। ਫਿਰ ਮੈਂ ਫੈਸਲਾ ਕੀਤਾ ਵੀ ਇੱਥੇ ਹੁਣ ਜਿਹੜਾ ਸਿਸਟਮ ਹੈ, ਜੇ ਕੋਈ ਲੀਡਰ ਗੱਲ ਹੀ ਨਾ ਮੰਨੇ, ਪਾਰਟੀ ਲੀਡਰਸ਼ਿਪ ਗੱਲ ਹੀ ਨਾ ਕਰੇ, ਤੇ ਉੱਥੇ ਸਾਡਾ ਰਹਿਣ ਦਾ ਹੁਣ ਕੋਈ ਫਰਜ਼ ਨਹੀਂ। ਮੈਂ ਸਾਰੇ ਅਹੁਦੇ ਛੱਡਤੇ ਪਾਰਟੀ। ਫਿਰ ਮੈਂ ਇਕੱਠ ਕੀਤਾ ਹਲਕੇ ਦਾ, ਮੈਂ ਕਿਹਾ ਜਨਤਾ ਮੇਰਾ ਫੈਸਲਾ ਕਰੇਗੀ, ਲੋਕ ਜੋ ਕਹਿਣਗੇ ਮੈਂ ਉਹ ਕਰਾਂਗਾ। ਮੈਂ ਬਹੁਤ ਵੱਡਾ ਇੱਥੇ ਆਪਣੇ ਹਲਕੇ ਦੇ ਵਰਕਰਾਂ ਦੀ ਇੱਕ ਮੀਟਿੰਗ ਕੀਤੀ, ਜਿਹਦੀ ਰੈਲੀ ਬਣ ਗਈ। ਤੇ ਉਸ ਤੋਂ ਬਾਅਦ ਫਿਰ ਜਨਤਾ ਨਾਲ ਮੈਂ ਰਾਏ ਕੀਤੀ, ਸਾਰੇ ਸਲਾਹ ਮਸ਼ਵਰੇ ਕੀਤੇ। ਲੋਕਾਂ ਦਾ ਇੱਕੋ ਇੱਕ ਸੀਗਾ ਵੀ ਜੇ ਦੇਸ਼ ਦੇ ਵਿੱਚ ਤੇ ਪੰਜਾਬ ਦੇ ਵਿੱਚ ਜੇ ਕੋਈ ਕਿਸਾਨੀ ਦੀ ਗੱਲ, ਗਰੀਬਾਂ ਦੀ ਗੱਲ, ਵਪਾਰੀਆਂ ਦੀ ਗੱਲ, ਮਜ਼ਦੂਰਾਂ ਦੀ ਗੱਲ, ਹਰ ਵਰਗ ਦੀ ਗੱਲ, ਸੰਵਿਧਾਨ ਬਚਾਉਣ ਦੀ ਗੱਲ ਜੇ ਕੋਈ ਪਾਰਟੀ ਕਰ ਰਹੀ ਆ, ਉਹ ਕਾਂਗਰਸ ਪਾਰਟੀ ਕਰ ਰਹੀ ਆ ਤੇ ਸਾਨੂੰ ਕਾਂਗਰਸ ਪਾਰਟੀ ਜੁਆਇਨ ਕਰਨੀ ਚਾਹੀਦੀ ਹੈ। ਤੇ ਮੈਂ ਉਹਨਾਂ ਦੇ ਫੈਸਲੇ, ਮੇਰਾ ਫੈਸਲਾ ਨਹੀਂ, ਸੰਗਤ ਦੇ ਫੈਸਲੇ ਤੇ ਮੋਹਰ ਲਾਉਂਦਿਆਂ ਮੈਂ ਕਾਂਗਰਸ ਪਾਰਟੀ ਜੁਆਇਨ ਕੀਤੀ। ਹਮੇਸ਼ਾ ਜੋ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਜਿਹੜੀ ਆਵਾਜ਼ ਜਿਹੜੀ ਹੁੰਦੀ ਨਾ, ਲੋਕਾਂ ਦੀ ਆਵਾਜ਼, ਉਹ ਸਮਝ ਲਓ ਆਵਾਜ਼ ਦੇ ਨਾਲ ਚੱਲਣਾ ਚਾਹੀਦਾ। ਜਨਤਾ ਦੀ ਆਵਾਜ਼ ਸੀਗੀ ਵੀ ਬਾਕੀ ਪਾਰਟੀਆਂ ਨਾਲੋਂ ਬੈਸਟ ਜੇ ਕੋਈ ਲੋਕਾਂ ਦੀ ਲੜਾਈ ਲੜ ਰਿਹਾ, ਜਨਤਾ ਦੀ ਲੜਾਈ ਲੜ ਰਿਹਾ, ਹਰ ਵਰਗ ਦੀ ਲੜਾਈ ਲੜ ਰਿਹਾ, ਤਾਂ ਕਾਂਗਰਸ ਪਾਰਟੀ ਲੜ ਰਹੀ ਆ। ਬਾਕੀ ਪਾਰਟੀਆਂ ਤੋਂ ਦੇਖੋ, ਅੱਜ ਦੇਸ਼ ਦਾ ਕਿਸਾਨ ਕਿਹਤੋਂ ਦੁਖੀ ਹੈ? ਬੀਜੇਪੀ ਤੋਂ ਦੁਖੀ ਹੈ। ਸੰਵਿਧਾਨ ਦਾ ਖਤਰਾ ਪਿਆ, ਕਿਹਨਾਂ ਨੂੰ ਪਿਆ? ਸਭ ਨੂੰ ਪਿਆ ਵੀ ਸੰਵਿਧਾਨ ਸੈਂਟਰ ਤੋੜ ਸਕਦਾ। ਬੜੇ ਮੁੱਦੇ, ਮਹਿੰਗਾਈ ਕਿੱਥੇ ਚੱਲ ਗਈ ਹੈ? ਆਹ ਸਿਲੰਡਰ ਜਿਹੜਾ ਕਿਸੇ ਟਾਈਮ ਤੇ ਸਮ੍ਰਿਤੀ ਇਰਾਨੀ ਸਿਰ ਤੇ ਚੱਕ ਕੇ ਰੌਲਾ ਪਾਉਂਦੇ ਸੀ, ਮਹਿੰਗਾਈ ਕਿੱਥੇ ਚੱਲ ਗਈ, ਸਿਲੰਡਰ, ਹਰ ਚੀਜ਼ ਦੀ ਬੜੀ ਲੰਬੀ ਡਿਬੇਟ ਹੋ ਜਾਏਗੀ। ਮੈਂ ਕੱਲੇ ਕੱਲੇ ਮੁੱਦੇ ਤੇ ਗੱਲ ਕਰਾਂ। ਮੇਰਾ ਕਹਿਣ ਦਾ ਮਤਲਬ ਸੈਂਟਰ ਦੀ ਹਰ ਪਾਲਿਸੀ ਤੋਂ ਗਰੀਬ ਵੀ ਦੁਖੀ ਹੈ, ਵਪਾਰੀ ਵੀ ਦੁਖੀ ਹੈ। ਤੇ ਇਹਨਾਂ ਗੱਲਾਂ ਨੂੰ ਵੇਖਦਿਆਂ, ਸਾਰੀਆਂ ਗੱਲਾਂ ਨੂੰ ਵੇਖਦਿਆਂ ਅਸੀਂ ਕਾਂਗਰਸ ਪਾਰਟੀ ਜੁਆਇਨ ਕੀਤੀ ਵੀ ਲੋਕ ਕਹਿੰਦੇ ਆ ਵੀ ਹਰ ਮੁੱਦੇ ਤੇ ਜੇ ਲੜਾਈ ਲੜੇਗੀ ਜਾਂ ਆਉਣ ਵਾਲੇ ਸਮੇਂ 'ਚ ਦੇਸ਼ ਦਾ ਸੁਧਾਰ ਹੋ ਸਕਦਾ, ਪੰਜਾਬ ਦਾ ਸੁਧਾਰ ਹੋ ਸਕਦਾ, ਤੇ ਕਾਂਗਰਸ ਪਾਰਟੀ।
ਇਹ ਵੀ ਚਰਚਾਵਾਂ ਹੋ ਰਹੀਆਂ ਵੀ 2027 ਦੀ ਚੋਣਾਂ ਨੂੰ ਲੈ ਕੇ ਹੋ ਸਕਦਾ ਤੁਹਾਨੂੰ ਐਮਐਲਏ ਸੀਟ ਦਿੱਤੀ ਜਾਵੇ, ਇਸ ਕਰਕੇ ਤੁਹਾਡੇ ਵੱਲੋਂ ਜੁਆਇਨ ਕੀਤੀ ਗਈ ਪਾਰਟੀ।
ਬਿਲਕੁਲ ਲੜਾਂਗੇ, ਜੇ ਪਾਰਟੀ ਟਿਕਟ ਦੇਗੀ ਲੜਾਂਗੇ, ਇਲੈਕਸ਼ਨ ਲੜਾਂਗੇ ਵੀ, ਜਿੱਤਾਂਗੇ ਵੀ। ਪਾਰਟੀ ਨੇ ਕੋਈ ਨਾ ਕੋਈ ਸੋਚ ਕੇ ਮੈਨੂੰ ਜੁਆਇਨ ਕਰਾਇਆ ਤੇ ਇਸ ਕਰਕੇ ਉਸ ਸਮੇਂ ਤੇ ਜਾ ਕੇ ਸਾਰੀ ਪਾਰਟੀ ਨੂੰ ਇਕਮੁੱਠ ਕਰਕੇ ਤੇ ਆਪਾਂ ਇਲੈਕਸ਼ਨ ਵੀ ਲੜਾਂਗੇ ਤੇ ਬਾਕੀ ਮੈਂ ਪਾਰਟੀ ਇੱਕ ਸ਼ਰਤ ਰੱਖ ਕੇ ਨਹੀਂ ਕੋਈ ਆਇਆ ਵੀ ਮੈਂ ਟਿਕਟ ਹੀ ਲੈਣੀ ਆ। ਮੈਂ ਪਾਰਟੀ ਬਿਲਕੁਲ ਨਹੀਂ, ਉਹਨਾਂ ਨਾਲ ਗੱਲ ਜ਼ਰੂਰ ਕੀਤੀ ਵੀ ਤੁਹਾਡੀ ਲੋੜ ਆ ਸਾਨੂੰ ਮੁਕੇਰੀਆਂ 'ਚ ਸਾਨੂੰ, ਤੇ ਉਹਨਾਂ ਨਾਲ ਗੱਲਬਾਤ ਹੋਈ ਲੀਡਰਸ਼ਿਪ ਨਾਲ ਤੇ ਮੈਂ ਆਇਆ। ਤੇ ਇਸ ਕਰਕੇ ਜੋ ਪਾਰਟੀ ਉਸ ਤੋਂ ਬਾਅਦ ਫੈਸਲਾ ਕਰੇਗੀ, ਪਰ ਮੈਂ ਐਜ ਏ ਵਰਕਰ ਦੇ ਤੌਰ ਤੇ ਪਾਰਟੀ ਨੂੰ ਇਸ ਹਲਕੇ 'ਚ ਮਜ਼ਬੂਤ ਕਰਨ ਲਈ ਪੂਰੀ ਮਿਹਨਤ ਕਰਾਂਗਾ।
ਲੱਗਦਾ ਨਹੀਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਬਹੁਤ ਹੀ ਘਾਟਾ ਪੈ ਰਿਹਾ ਦਿਨੋਂ ਦਿਨ, ਜਿੱਦਾਂ ਬੰਦੇ ਅਲੱਗ-ਅਲੱਗ ਪਾਰਟੀਆਂ ਵਿੱਚ ਜੁਆਇਨ ਹੋ ਰਹੇ ਨੇ?
ਘਾਟਾ ਤਾਂ ਚਲੋ ਜਿਹੜਾ ਹੈਗਾ ਹੀ ਆ, ਘਾਟਾ ਇੱਕ ਹੁੰਦਾ ਵੀ ਚਲੋ ਕੋਈ ਨਹੀਂ, 10 ਜੇ 17 ਐਮਐਲਏ, ਜਿੱਥੇ 40, 50, 60 ਐਮਐਲਏ ਸੀ, ਉੱਥੇ ਚਲੋ 30 ਰਹਿ ਜਾਂਦੇ, 30 ਦੇ ਬਜਾਏ 17 ਰਹਿ ਜਾਂਦੇ, ਹੁਣ ਤਾਂ ਰਹਿ ਹੀ ਇੱਕ ਗਿਆ। ਇਹ ਕਰਕੇ ਮੈਂ ਘਾਟਾ ਨਹੀਂ, ਮੈਂ ਤਾਂ ਖਤਮ ਹੀ ਹੋ ਗਿਆ। ਇੱਕ ਤਾਂ ਹੁੰਦਾ ਘਾਟਾ ਪੈਣਾ, ਇੱਕ ਹੁੰਦਾ ਫਿਨਿਸ਼ ਹੋ ਜਾਣਾ। ਅੱਜ ਅਕਾਲੀ ਦਲ ਫਿਨਿਸ਼ ਹੋਣ ਤੇ ਆ ਗਿਆ।
2027 ਦੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਹੁਣ ਜਿਹੜਾ ਤੁਹਾਡਾ ਰੋਡ ਮੈਪ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇ ਮੁੱਦੇ ਜੇ ਹੁਣ ਤੁਹਾਨੂੰ ਲੋਕਾਂ ਅੱਗੇ ਰੱਖੇ ਜਾਣਗੇ?
ਮੁੱਦੇ ਬਹੁਤ ਨੇ ਜੀ, ਮੁੱਦੇ ਬਹੁਤ ਨੇ, ਪੰਜਾਬ ਦੇ ਮੁੱਦੇ ਬਹੁਤ ਨੇ, ਮੇਰੇ ਹਲਕੇ ਦੇ ਮੁੱਦੇ ਬਹੁਤ। ਜੇ ਮੈਂ ਹਲਕੇ ਦੀ ਗੱਲ ਕਰਾਂ, ਇੱਥੇ ਦੇ ਮੁੱਦੇ ਬਹੁਤ ਨੇ। ਨੌਜਵਾਨਾਂ ਲਈ ਕੋਈ ਸਰਕਾਰੀ ਕਾਲਜ ਨਹੀਂ, ਕੋਈ ਸਟੇਡੀਅਮ ਨਹੀਂ ਖੇਡਣ ਵਾਸਤੇ, ਹਸਪਤਾਲਾਂ ਦੇ ਬੁਰੇ ਹਾਲ ਨੇ, ਹੈਲਥ ਸਿਸਟਮ ਖਰਾਬ ਹੋਇਆ ਪਿਆ। ਉਸ ਤੋਂ ਬਾਅਦ ਚੱਲਦਿਆਂ ਸੜਕਾਂ ਦੀ ਡਿਵੈਲਪਮੈਂਟ ਆ, ਬਹੁਤ ਸ਼ਹਿਰ ਗੰਦਗੀ ਦੇ ਢੇਰ ਲੱਗੇ, ਕੋਈ ਡੰਪ ਨਹੀਂ ਬਣਿਆ ਸਾਡੇ ਸ਼ਹਿਰ ਦਾ ਅਜੇ ਤੱਕ। ਬੜੇ ਮੁੱਦੇ ਨੇ, ਉਹਨਾਂ ਮੁੱਦਿਆਂ ਸਾਰਿਆਂ ਨੂੰ ਲੈ ਕੇ ਇੱਕ ਰੋਡ ਮੈਪ ਤਿਆਰ ਕਰਾਂਗੇ ਤੇ 2027 ਦੇ ਵਿੱਚ ਇੱਕ ਮੈਂ ਦਾਅਵੇ ਨਾਲ ਗੱਲ ਕਹਿ ਦਿੰਦਾ, ਦਾਅਵੇ ਨਾਲ, ਵੱਡੀ ਗਿਣਤੀ 'ਚ 90 ਦੇ ਕਰੀਬ ਐਮਐਲਏ ਘੱਟੋ ਘੱਟ ਕਾਂਗਰਸ ਪਾਰਟੀ ਦੇ ਬਣੇ। ਲੋਕ ਕਾਂਗਰਸ ਪਾਰਟੀ ਨੂੰ ਪਸੰਦ ਕਰ ਰਹੇ ਆ ਤੇ ਲੋਕ ਚਾਹੁੰਦੇ ਆ ਕਿ ਕਾਂਗਰਸ ਪਾਰਟੀ ਪੰਜਾਬ 'ਚ ਦੁਬਾਰਾ ਆਉਣੀ ਚਾਹੀਦੀ ਹੈ।
ਸਾਬੀ ਜੀ, ਨੌਜਵਾਨ ਚਿਹਰਾ ਹੋ ਤੁਸੀਂ, ਹੁਣ ਨੌਜਵਾਨਾਂ ਤੇ ਇਲਾਕਾ ਵਾਸੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਮੈਸੇਜ ਦੇਣਾ ਚਾਹਾਂਗਾ ਵੀ ਆਓ ਸਾਰੇ ਰਲ ਕੇ ਹੰਭਲਾ ਮਾਰੀਏ, ਸਾਰੇ ਇਕੱਠੇ ਹੋ ਕੇ ਆਉਣ ਵਾਲੇ ਸਮੇਂ 'ਚ ਇੱਕੋ ਇੱਕ ਬਦਲ ਆ ਪੰਜਾਬ ਲਈ, ਕਾਂਗਰਸ ਪਾਰਟੀ। ਸਾਰੇ ਇਕੱਠੇ ਹੋ ਕੇ, ਨੌਜਵਾਨਾਂ ਨੂੰ ਮੇਰੀ ਅਪੀਲ ਆ ਵੀ ਕਾਂਗਰਸ ਪਾਰਟੀ ਦੇ ਝੰਡੇ ਥੱਲੇ ਇਕੱਠੇ ਹੋ ਕੇ ਪੰਜਾਬ ਦੀ ਤਰੱਕੀ ਲਈ, ਦੇਸ਼ ਦੀ ਤਰੱਕੀ ਲਈ ਆਓ ਸਾਰੇ ਰਲ ਕੇ ਹੰਭਲਾ ਮਾਰੀਏ ਤੇ ਕਾਂਗਰਸ ਪਾਰਟੀ ਨੂੰ ਸਰਕਾਰ 'ਚ ਲਿਆਈਏ।
ਗੱਲਬਾਤ ਕੀਤੀ ਹੈ ਸਰਬਜੋਤ ਸਿੰਘ ਸਾਬੀ, ਜਿਨ੍ਹਾਂ ਨੇ ਬੀਤੇ ਦਿਨ ਹੀ ਕਾਂਗਰਸ ਪਾਰਟੀ ਨੂੰ ਇਹ ਜੁਆਇਨ ਕੀਤਾ। ਉਹਨਾਂ ਵੱਲੋਂ ਆਉਣ ਵਾਲੇ ਸਮੇਂ ਦੀਆਂ ਤਿਆਰੀ ਵੀ ਦੱਸੀ ਗਈਆਂ ਕਿ ਕਿਸ ਤਰ੍ਹਾਂ ਦੇ ਮੁੱਦੇ ਉਹਨਾਂ ਦੇ ਰਹਿਣਗੇ, ਭਾਵੇਂ ਸਰਕਾਰੀ ਕਾਲਜ ਹੋਵੇ, ਭਾਵੇਂ ਸਰਕਾਰੀ ਹਸਪੀਟਲ ਹੋਵੇ। ਨਵੀਂ ਸਟੋਰੀ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਤੁਸੀਂ ਬਣੇ ਰਹੋ Punjab Nation News ਦੇ ਨਾਲ।